ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀਓ, ਆ ਕੁਝ ਕੁ ਦਿਨਾਂ ਤੋਂ ਜਿਹੜਾ ਅਕਾਲ ਫ਼ਿਲਮ ਦਾ ਬਹੁਤ ਰੌਲਾ ਪੈ ਚੁੱਕਿਆ, ਬਹੁਤ ਵਿਵਾਦਾਂ ਦੇ ਵਿੱਚ ਜਿਹੜਾ ਇਹ ਮਸਲਾ ਭਖਿਆ ਹੋਇਆ ਵਾ। ਸੋ ਸਾਡੇ ਕਈ ਨਿਹੰਗ ਸਿੰਘ ਵੀਰ ਤੇ ਆਪਣੇ ਆਪ ਨੂੰ ਜਥੇਦਾਰ ਵੀ ਅਖਵਾਉਣ ਵਾਲੇ ਤੇ ਹੋਰ ਵੀ ਕਈ ਬਾਬੇ, ਜਿੱਦਾਂ ਗੁਲਾਬ ਸਿੰਘ ਬਾਬਾ ਜਿਹਨੂੰ ਕਹਿੰਦੇ ਆ, ਇਹਨਾਂ ਨੂੰ ਬਾਬੇ ਤਾਂ ਸਾਡੇ ਹੈ ਨਹੀਂ, ਅਸੀਂ ਤਾਂ ਇਹਨਾਂ ਨੂੰ ਬਾਬੇ ਮੰਨਦੇ ਨਹੀਂ ਆ। ਸਾਡਾ ਤੇ ਬਾਬਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ। ਸਾਡੇ ਬਾਬੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਸਾਡੇ ਬਾਬੇ ਨੇ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸਾਡੇ ਬਾਬੇ ਨੇ। ਪੰਜ ਮੁਕਤੇ ਸਾਹਿਬਾਨ ਸਾਡੇ ਬਾਬੇ ਨੇ, ਪੰਜ ਪਿਆਰੇ ਸਾਹਿਬਾਨ ਸਾਡੇ ਬਾਬੇ ਨੇ, ਚਾਲੀ ਮੁਕਤੇ ਸਾਹਿਬਾਨ ਸਾਡੇ ਬਾਬੇ ਨੇ, ਸ਼ਹੀਦੀ ਫੌਜਾਂ ਸਾਡੇ ਬਾਬੇ ਨੇ। ਇਹਨਾਂ ਨੂੰ ਤੇ ਅਸੀਂ ਬਾਬੇ ਮੰਨਦੇ ਹੀ ਨਹੀਂ, ਇਹ ਤੇ ਭੇਖੀ ਨੇ। ਇਹ ਜਿੱਧਰੋਂ ਇਹਨਾਂ ਨੂੰ ਕੋਈ ਮੋਟਾ ਗੱਫਾ ਮਿਲ ਗਿਆ ਨਾ, ਇਹ ਉੱਧਰ ਹੋ ਜਾਂਦੇ ਨੇ। ਜਿੱਧਰ ਉਹਨਾਂ ਨੂੰ ਪਤਾ ਵੀ ਰੁਪਈਆ ਦੋ ਚਾਰ ਲੱਖ, ਪੰਜ ਲੱਖ, ਦਸ ਲੱਖ ਮਿਲਣਾ ਆ, ਗੱਫਾ ਮੋਟਾ ਲਿਫਾਫਾ ਮਿਲਣਾ ਆ, ਇਹ ਉੱਧਰ ਨੂੰ ਵਗ ਜਾਂਦੇ ਨੇ। ਇਹ ਬਾਬੇ ਨਹੀਂ ਹੋ ਸਕਦੇ। ਤੁਸੀਂ ਅਕਾਲ ਫ਼ਿਲਮ ਦੀ ਪ੍ਰਮੋਸ਼ਨ ਕਰ ਰਹੇ ਹੋ ਕਿ ਲੈ ਜੀ ਇਹ ਵੇਖਣੀ ਚਾਹੀਦੀ ਹੈ ਜੀ, ਸਾਡਾ ਇਤਿਹਾਸ ਦੁਹਰਾਇਆ ਇਹਨਾਂ ਨੇ, ਇਹਦੇ ਵਿੱਚ ਦੱਸਿਆ ਵੀ ਸਿੱਖ ਕਿੱਦਾਂ ਦੇ ਹੁੰਦੇ ਨੇ, ਕਿੱਦਾਂ ਦੇ ਜਾਂਬਾਜ਼ ਸਿੱਖ ਹੁੰਦੇ ਨੇ, ਕਿੱਦਾਂ ਦੇ ਸੂਰਮੇ ਹੁੰਦੇ ਨੇ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀਗੇ, ਜਦੋਂ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਹੋਣੀਂ ਦੋ ਸਿੰਘਾਂ ਨੇ ਰਾਜ ਕਾਇਮ ਕਰ ਦਿੱਤਾ ਮੋਰਚਾ ਲਾ ਕਰਕੇ, ਕੀ ਉਦੋਂ ਇਹੋ ਜਿਹੀਆਂ ਫਿਲਮਾਂ ਬਣਦੀਆਂ ਸੀ? ਕੀ ਉਹਨਾਂ ਨੇ ਇਹ ਫਿਲਮਾਂ ਤੋਂ ਸੇਧ ਲਈ ਸੀਗੀ? ਉਹਨਾਂ ਨੇ ਆਪਣਾ ਇਤਿਹਾਸ ਪੜ੍ਹਿਆ ਤੇ ਸੁਣਿਆ ਸੀ, ਆਪਣੇ ਯੋਧਿਆਂ ਦੀਆਂ ਵਾਰਾਂ ਕਵੀਸ਼ਰੀ ਸੁਣੀਆਂ ਸੀ, ਕਵੀਸ਼ਰੀ ਢਾਡੀ ਵਾਰਾਂ ਸੁਣੀਆਂ ਤੇ ਫਿਰ ਉਹ ਜੋਸ਼ ਉਹਨਾਂ ਦੇ ਅੰਦਰ ਭਰਿਆ ਆਪਣਾ ਇਤਿਹਾਸ ਪੜ੍ਹ ਸੁਣ ਕੇ, ਤੇ ਫਿਰ ਉਹ ਜੂਝਣ ਲਈ, ਲੜਨ ਮਰਨ ਲਈ ਤਿਆਰ ਹੋ ਗਏ ਪੰਥ ਲਈ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਪਹਿਲਾਂ ਮਰਨਾ ਕਬੂਲ ਕਰਨਾ ਪੈਂਦਾ। ਕੀ ਇਹ ਫਿਲਮਾਂ ਵਾਲੇ ਪਹਿਲਾਂ ਮਰਨ ਕਬੂਲ ਕਰਕੇ ਤੁਹਾਨੂੰ ਇਹ ਸਿੱਖਿਆ ਦੇ ਸਕਦੇ ਨੇ? ਸਿੱਖਿਆ ਤੇ ਤੁਸੀਂ ਉਹਦੇ ਤੋਂ ਲਓ ਨਾ ਜਿਹੜਾ ਤੁਹਾਨੂੰ ਮਰਨਾ ਕਬੂਲ ਪਹਿਲਾਂ ਉਹਨੇ ਕਰ ਲਿਆ, ਤੇ ਫਿਰ ਤੁਸੀਂ ਉਹਦੇ ਕੋਲ ਸਿੱਖਿਆ ਲੈ ਰਹੇ ਹੋ ਉਹਦੀਆਂ ਫਿਲਮਾਂ 'ਚੋਂ। ਜਿਹੜਾ ਬੰਦਾ ਖੁਦ ਨਿਗੁਰਾ ਏ, ਗੁਰੂ ਕਲਗੀਧਰ ਪਿਸ਼ਾ ਪਿਤਾ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਦੇ ਬਵੰਜਾ ਹੁਕਮਾਂ ਦੇ ਵਿੱਚ ਇੱਕ ਐਸਾ ਹੁਕਮ ਵੀ ਹੈ ਕਿ ਭਾਦਨੀ ਨੂੰ ਕੰਨਿਆ ਨਹੀਂ ਦੇਣੀ, ਭੱਦਣ ਕਰਨ ਵਾਲੇ ਨੂੰ ਕੰਨਿਆ ਨਹੀਂ ਦੇਣੀ, ਭਾਵ ਸਿਰ ਮੁੰਨੇ ਨੂੰ ਕੰਨਿਆ ਨਹੀਂ ਦੇਣੀ। ਸਿਰ ਮੁੰਨੇ ਦੇ ਨਾਲ, ਨਿਗੁਰੇ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। ਤੇ ਤੁਸੀਂ ਲੋਕ ਉਹਦੀਆਂ ਜਾ ਕੇ ਪ੍ਰਮੋਸ਼ਨਾਂ ਕਰ ਰਹੇ ਹੋ ਨਿਗੁਰੇ ਬੰਦੇ ਦੀਆਂ, ਜਿਹਨੂੰ ਸਤਿਗੁਰ ਨੇ ਨਿਗੁਰੇ ਬੰਦੇ ਨੂੰ ਪ੍ਰਵਾਨ ਨਹੀਂ ਕੀਤਾ, ਤੇ ਤੁਸੀਂ ਉਹਦੀਆਂ ਫਿਲਮਾਂ ਦੀਆਂ ਜਾ ਕੇ ਪ੍ਰਮੋਸ਼ਨਾਂ ਕਰੋ। ਤੁਸੀਂ ਕਿੱਧਰ ਦੇ ਸਿੱਖ ਹੋ ਬਈ?
ਤੁਸੀਂ ਕਲਗੀਧਰ ਪਾਤਸ਼ਾਹ ਦੀਆਂ ਨਜ਼ਰਾਂ ਦੇ ਵਿੱਚ ਸਿੱਖ ਨਹੀਂ ਜੇ ਹੈਗੇ। ਸਿੱਖ ਕਲਗੀਧਰ ਪਾਤਸ਼ਾਹ ਦਾ ਉਹ ਹੈ ਜਿਹੜਾ ਸਹੀ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਜਿਹਨੂੰ ਮਿਲ ਕੇ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਚੇਤੇ ਆਉਂਦਾ। ਸਤਿਗੁਰੂ ਨੂੰ ਗੁਰਸਿੱਖ ਅਰਦਾਸ ਕਰਦੇ ਨੇ ਹਮੇਸ਼ਾ, ਸਤਿਗੁਰੂ ਜੀ ਐਸੇ ਪਿਆਰੇ ਸਾਨੂੰ ਮੇਲਿਓ। ਤੇ ਤੁਸੀਂ ਮੂਰਖ ਮੱਤ ਤੁਹਾਡੀ, ਤੁਸੀਂ ਜਾ ਕੇ ਨਿਗੁਰੇ ਬੰਦੇ ਦੀ ਸਪੋਰਟ ਕਰ ਰਹੇ ਹੋ। ਤੇ ਸਤਿਗੁਰੂ ਜੀ ਇੱਕ ਨਹੀਂ ਅਨੇਕਾਂ ਥਾਂ ਗੁਰਬਾਣੀ ਦੇ ਵਿੱਚ ਵੀ ਨਿਗੁਰੇ ਬੰਦੇ ਤੋਂ ਦੂਰ ਭੱਜਣ ਲਈ ਕਹਿੰਦੇ ਨੇ। ਮਹਾਰਾਜ ਕਹਿੰਦੇ ਸਾਕਤਾਂ ਨਾਲੋਂ ਟੁੱਟੀ ਭਲੀ, ਸਾਕ ਸਾਕਤਾਂ ਦੇ ਨਾਲੋਂ ਮਹਾਰਾਜ ਕਹਿੰਦੇ ਦੂਰ ਭੱਜ ਜਾਣਾ ਚੰਗਾ ਵਾ, ਟੁੱਟੀ ਭਲੀ ਚੰਗੀ ਆ। ਤੇ ਤੁਸੀਂ ਸਾਕਤਾਂ ਦੀ ਸਪੋਰਟ ਕਰ ਰਹੇ ਹੋ, ਫਿਲਮਾਂ ਦੀਆਂ ਪ੍ਰਮੋਸ਼ਨਾਂ ਕਰਦੇ ਫਿਰਦੇ ਹੋ। ਕੀ ਆ ਜਦੋਂ ਪਹਿਲਾਂ ਜਦੋਂ ਫਿਲਮਾਂ ਨਹੀਂ ਸੀ ਬਣਦੀਆਂ ਉਦੋਂ ਸੂਰਮੇ ਨਹੀਂ ਸੀ ਪੈਦਾ ਹੁੰਦੇ? ਉਦੋਂ ਕਿਸੇ ਨੂੰ ਆਪਣਾ ਇਤਿਹਾਸ ਨਹੀਂ ਸੀ ਪਤਾ? ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀ, ਜਦੋਂ ਚੁਰਾਸੀ ਦੇ ਵਿੱਚ ਕਿੰਨੀਆਂ ਕੁ ਫਿਲਮਾਂ ਬਣਦੀਆਂ ਸੀਗੀਆਂ? ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਕਿੱਡਾ ਵਰਤਾਰਾ ਵਾਪਰਿਆ ਕਿ ਉਹ ਸਾਰੇ ਯੋਧਿਆਂ ਨੇ, ਬਾਬਾ ਮਾਣੂ ਚਲ ਮਾਣੂ ਚਲ ਵਰਗੇ ਸੂਰਮੇ, ਅਕਾਲੀ ਬੱਬਰਾਂ ਨੇ, ਅਕਾਲੀ ਲਹਿਰਾਂ ਨੇ, ਉਹ ਸਾਰਿਆਂ ਨੇ ਫਿਲਮਾਂ ਵੇਖੀਆਂ ਸੀਗੀਆਂ। ਜੇ ਫਿਲਮਾਂ ਵੇਖੀਆਂ ਸੀ ਤੇ ਕਿਹੜੀਆਂ ਵੇਖੀਆਂ ਸੀਗੀਆਂ ਸਾਨੂੰ ਦੱਸੋ, ਲਾਈਵ ਆ ਕੇ ਕਰੋ ਗੱਲ ਕਿ ਕਿਹੜੀਆਂ ਫਿਲਮਾਂ ਵੇਖ ਕੇ ਉਹ ਯੋਧੇ ਬਣਦੇ ਰਹੇ ਆ, ਸੂਰਮੇ ਬਣਦੇ ਰਹੇ ਆ ਤੇ ਜਾਨਾਂ ਤਲੀ ਤੇ ਧਰ ਕੇ ਲੜ ਗਏ ਆ, ਟੈਂਕਾਂ ਦੇ ਨਾਲ ਮੱਥਾ ਲਾ ਗਏ ਨੇ। ਭਾਈ ਮੋਹਰ ਸਿੰਘ ਜੀ ਜਿਨ੍ਹਾਂ ਨੇ ਆਪਣੀਆਂ ਬੱਚੀਆਂ ਦੇ ਨਾਲ ਬੰਬ ਬੰਨ੍ਹ ਬੰਨ੍ਹ ਕਰਕੇ ਟੈਂਕਾਂ ਦੇ ਉੱਤੇ ਸੁੱਟ ਦਿੱਤਾ, ਉਹਨਾਂ ਕਿਹੜੀਆਂ ਫਿਲਮਾਂ ਵੇਖੀਆਂ ਸੀਗੀਆਂ ਬਈ? ਦੱਸੋ ਸਾਨੂੰ, ਜਵਾਬ ਦਿਓ। ਸਿੱਖ ਕੌਮ ਜਵਾਬ ਮੰਗਦੀ ਹੈ। ਤੇ ਇੱਥੇ ਬਸ ਨਹੀਂ, ਇਤਿਹਾਸ ਜਿਹੜਾ ਮਰਜ਼ੀ ਇਤਿਹਾਸ ਦਾ ਪੰਨਾ ਚੁੱਕ ਲਓ, ਖੂਨ ਦੇ ਨਾਲ ਭਰਿਆ ਹੋਇਆ, ਤੇ ਗੁਰਬਾਣੀ ਦਾ ਜਿਹੜਾ ਮਰਜ਼ੀ ਪੰਨਾ ਚੁੱਕ ਲਓ, ਗੁਰਬਾਣੀ ਗੁਰੂ ਦੀ ਸਿੱਖਿਆ, ਅਕਾਲ ਪੁਰਖ ਦੀ ਸਿੱਖਿਆ ਦਿੰਦੀ ਹੈ, ਜੀਵਨ ਜਾਚ ਜਿਉਣ ਦੀ ਸਿੱਖਿਆ ਦਿੰਦੀ ਹੈ। ਸੋ ਇਹ ਆ ਕਿ ਇਹਨਾਂ ਮਾੜੀਆਂ ਹਰਕਤਾਂ ਨੂੰ ਛੱਡ ਕਰਕੇ ਪੰਥ ਦੀ ਨੁਮਾਇੰਦਗੀ ਕਰਨੀ ਆ। ਜੇ ਪੰਥ ਦੇ ਅਸੀਂ ਕੁਝ ਬਣਨਾ ਚਾਹੁੰਦੇ ਹਾਂ, ਆਗੂ ਬਣਨਾ ਚਾਹੁੰਦੇ ਹਾਂ, ਤੇ ਫਿਰ ਇਹਨਾਂ ਗੱਲਾਂ ਨੂੰ ਛੱਡੋ, ਗੁਰਬਾਣੀ ਪੜ੍ਹੋ, ਗੁਰਬਾਣੀ ਤੇ ਵਿਚਾਰ ਕਰੋ, ਗੁਰਬਾਣੀ ਤੇ ਪਹਿਰਾ ਦਿਓ। ਗੁਰਬਾਣੀ ਕਹਿੰਦੀ ਕੀ ਆ? ਗੁਰਬਾਣੀ ਸਾਨੂੰ ਸਮਝਾਉਂਦੀ ਏ ਕਿ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ, ਬਾਸਨ ਕਾਰੋਂ ਪਰਸੀਐ ਤਉ ਕਿਛ ਲਾਗੈ ਦਾਗ। ਸਤਿਗੁਰੂ ਜੀ ਕਹਿੰਦੇ ਨੇ ਮਾੜੀਆਂ ਹਰਕਤਾਂ ਛੱਡ ਕਰਕੇ, ਮਾੜੇ ਬੰਦਿਆਂ ਦੀ ਸੰਗਤ ਛੱਡ ਕਰਕੇ ਦੂਰ ਭੱਜ ਜਾਣਾ ਚੰਗਾ ਹੈ, ਨਹੀਂ ਤੇ ਕਾਲਖ ਲੱਗਦੀ ਹੈ। ਤੇ ਅਸੀਂ ਨਿਗੁਰੇ ਬੰਦਿਆਂ ਨੂੰ ਦੇ ਤੇਰੇ ਦੀ ਸਪੋਰਟ, ਲੈ ਜੀ ਇਹ ਬੜੀ ਵਧੀਆ ਫਿਲਮ ਬਣਾਤੀ ਇਹਨਾਂ ਨੇ, ਇਹਨਾਂ ਨੇ ਯੋਧਿਆਂ ਦਾ, ਸੂਰਮਿਆਂ ਦਾ ਰੋਲ ਵਿਖਾਇਆ ਵੀ ਯੋਧੇ ਕਿੱਦਾਂ ਦੇ ਹੁੰਦੇ ਨੇ। ਮੈਂ ਤੁਹਾਨੂੰ ਪਰਸਨਲੀ ਆਪਣੀ ਗੱਲ ਦੱਸਦਾ, ਮੈਂ ਫਿਲਮਾਂ ਕਦੀ ਨਹੀਂ ਵੇਂਹਦਾ, ਮੈਂ ਫਿਲਮਾਂ ਨਹੀਂ ਵੇਖੀਆਂ ਕਦੀ, ਪਰ ਸਤਿਗੁਰੂ ਅਕਾਲ ਪੁਰਖ ਸਾਹਿਬ ਦੀ ਬਹੁਤ ਬਹੁਤ ਅਪਾਰ ਕਿਰਪਾ ਹੈ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਸੰਤ ਵੀ ਤੇ ਸਿਪਾਹੀ ਵੀ, ਸਤਿਗੁਰੂ ਨੇ ਇੰਨੀ ਕਾਬਲੀਅਤ ਬਖਸ਼ੀ ਹੋਈ ਆ।
ਤੁਸੀਂ ਗੁਰਮਤਿ ਦੀ ਗੱਲ ਕਰ ਲਓ ਸਾਡੇ ਨਾਲ ਬਹਿ ਕੇ, ਤੁਸੀਂ ਸਿਪਾਹੀ ਦੇ ਸਿਪਾਹੀ ਦੇ ਕਨਸੈਪਟ ਤੇ ਗੱਲ ਕਰ ਲਓ ਬਹਿ ਕੇ। ਜਿੱਦਣ ਸਮਾਂ ਆਇਆ ਪੰਥ ਦੇ ਅੱਗੇ ਲੱਗ ਕੇ ਸ਼ਹੀਦੀ ਵੀ ਪ੍ਰਾਪਤ ਕਰਾਂਗੇ। ਸੋ ਐਸੀਆਂ ਮਾਰ ਮਾੜੀਆਂ ਹਰਕਤਾਂ ਛੱਡੋ। ਇਹ ਫਿਲਮਾਂ ਨਾ ਕਦੀ ਚੱਲੀਆਂ ਸੀ, ਨਾ ਖਾਲਸਾ ਪੰਥ ਚੱਲਣ ਦੇਵੇਗਾ। ਜਿਹੜੇ ਸਿੰਘ ਇਹਨਾਂ ਨੂੰ ਰੋਕਣ ਦੇ ਲਈ ਯਤਨਸ਼ੀਲ ਨੇ, ਅਸੀਂ ਵੀ ਉਹਨਾਂ ਦੇ ਨਾਲ ਆ, ਖੜ੍ਹੇ ਸੀ, ਖੜ੍ਹੇ ਹਾਂ, ਰਹਾਂਗੇ, ਫਿਲਮਾਂ ਕਦੀ ਨਹੀਂ ਚੱਲਣ ਦਿਆਂਗੇ। ਇਹ ਯਾਦ ਰੱਖੋ ਗੱਲ। ਇਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਨੇ ਤੇ ਬੰਦ ਕਰਵਾ ਕੇ ਹੀ ਹਟਾਂਗੇ। ਇਹ ਸਿਨੇਮੇ ਘਰਾਂ ਦੇ ਵਿੱਚ ਇਹ ਜਿਹੜਾ ਵਾ, ਇਹ ਬਿਲਕੁਲ ਜਿਹੜਾ ਇਤਿਹਾਸ ਦੇ ਉਲਟ ਤੇ ਨਿਗੁਰੇ ਬੰਦੇ ਸਾਡੇ ਯੋਧਿਆਂ ਦੀਆਂ ਜਿਹੜੀਆਂ ਵਾ ਉਹ ਨਕਲਾਂ ਕਰਨਗੇ, ਇਹ ਬਿਲਕੁਲ ਕਦਾਚਿਤ ਵੀ ਜਿਹੜਾ ਵਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਪਣੇ ਆਪ ਸੰਭਲ ਜਾਣਗੇ ਚੰਗਾ ਆ, ਨਹੀਂ ਤੇ ਜਾਗੋ ਦੀਆਂ ਲਹਿਰਾਂ ਜਿਹੜੀਆਂ ਇਹ ਪਹਿਲਾਂ ਵੀ ਤੁਰੀਆਂ ਸੀਗੀਆਂ, ਆਉਂਦੀਆਂ ਰਹੀਆਂ ਸੀਗੀਆਂ, ਤੇ ਦੁਸ਼ਟ ਜਿਹੜੇ ਇਹਨਾਂ ਨੇ ਸੋਧੇ ਸੋਧੇ ਲਾਉਂਦੇ ਰਹੇ ਸੀਗੇ ਤੇ ਲੱਗਦੇ ਰਹਿਣਗੇ। ਬੰਦੇ ਬਣ ਜਾਓ, ਜੇ ਤੁਸੀਂ ਨਹੀਂ ਬਣਦੇ ਤੇ ਖਾਲਸਾ ਪੰਥ ਆਪਣੇ ਤਰੀਕੇ ਦੇ ਨਾਲ ਫਿਰ ਤੁਹਾਨੂੰ ਜਿਹੜਾ ਆ ਉਹ ਸਮਝਾਏਗਾ। ਇਹਦੀਆਂ ਮਾੜੀਆਂ ਹਰਕਤਾਂ ਛੱਡ ਕਰਕੇ ਗੁਰੂ ਦੇ ਲੜ ਲੱਗੋ, ਸੰਤ ਸਿਪਾਹੀ ਬਣੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਫਿਰ ਬਣਾਓ ਫਿਲਮ, ਬਣਾਓ, ਕੋਈ ਗੱਲ ਨਹੀਂ, ਅਸੀਂ ਰੋਕਦੇ ਨਹੀਂ, ਬਣਾਓ, ਪਰ ਬਣਾਓ ਤਾਂ ਜੇ ਤੁਸੀਂ ਸਿੱਖ ਇਤਿਹਾਸ ਦੇ ਉੱਤੇ ਖੁਦ ਖਰੇ ਹੋ, ਗੁਰਬਾਣੀ ਦੇ ਉੱਤੇ ਖੁਦ ਖਰੇ ਹੋ।